ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੂੰ ਕਾਫੀ ਮੁਸੀਬਤ ਝੱਲਣੀ ਪੈ ਸਕਦੀ ਹੈ, ਜਾਂ ਫਿਰ ਕਹਿ ਲਈਏ ਕਿ ਜਿਹੜਾ ਵੱਡਾ ਆਗੂ ਹੈ ਉਹਨੂੰ ਹੁਣ ਕਾਫੀ ਝਟਕਾ ਸਹਿਣਾ ਪਏਗਾ। ਜੇ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੇ ਕਿਤੇ ਨਾ ਕਿਤੇ ਜਾਂ ਮੰਤਰੀਆਂ ਵੱਲੋਂ ਜਾਂ ਵਿਧਾਇਕਾਂ ਵੱਲੋਂ ਕਿਸਾਨਾਂ ਦੀ ਵੀ ਪੁੱਛ ਪੜਤਾਲ ਨਹੀਂ ਕੀਤੀ ਗਈ, ਜੋ ਉਹਨਾਂ ਦੇ ਆਪਣੇ ਵਲੰਟੀਅਰ ਜਾਂ ਆਪਣੇ ਆਗੂ ਉਹਨਾਂ ਤੋਂ ਕਾਫੀ ਨਾਰਾਜ਼ ਵੀ ਨਜ਼ਰ ਆ ਰਹੇ ਨੇ। ਜੇ ਗੱਲ ਕਰਦੇ ਹਾਂ ਆਪਾਂ ਤਾਂ ਇਸ ਚੀਜ਼ ਨੂੰ, ਇਸ ਮੁੱਦੇ ਨੂੰ ਲੈ ਕੇ ਜੋ ਲੋਕ ਨੇ ਉਹ ਕਾਫੀ ਭੜਕੇ ਹੋਏ ਹਨ। ਜੋ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਵਿਧਾਇਕ ਜੋ ਖੁਦ ਲੋਕਾਂ ਦੀ ਨਜ਼ਰੇ ਚੜ੍ਹ ਗਿਆ ਹੈ ਤੇ ਲੋਕਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਜੇਕਰ ਨੌ ਪਿੰਡਾਂ ਦੇ ਲੋਕਾਂ ਨੇ ਜਾਂ ਨੌ ਪਿੰਡਾਂ ਦੀ ਪੰਚਾਇਤ ਨੇ ਇਹ ਗੱਲ ਕਹਿ ਦਿੱਤੀ ਕਿ ਜੇਕਰ ਸਾਡੇ ਪਿੰਡ ਦੇ ਵਿੱਚ ਉਹ ਵੱਡਾ ਵਿਧਾਇਕ ਜਾਂ ਉਹਦਾ ਕੋਈ ਪੀਏ ਜਾਂ ਉਹਦਾ ਕੋਈ ਖਾਸ ਬੰਦਾ ਵੀ ਦਿਖ ਗਿਆ ਤਾਂ ਉਹ ਆਪਦੀ ਜਾਨੀ ਮਾਲੀ ਜੋ ਵੀ ਹੈ ਆਪਣੇ ਆਪ ਉਹਦਾ ਜ਼ਿੰਮੇਵਾਰ ਹੋਏਗਾ, ਕਿ ਉਹਨਾਂ ਉੱਤੇ ਕਿਸੇ ਤਰ੍ਹਾਂ ਦਾ ਵੀ ਅਸੀਂ ਹੱਲਾ ਬੋਲ ਸਕਦੇ ਹਾਂ, ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਪੈਰ ਰੱਖਣ ਦੀ ਇਜਾਜ਼ਤ ਨਹੀਂ ਹੈ। ਜੇ ਗੱਲ ਕਰ ਰਹੀ ਹੈ ਤੇ ਮੈਂ ਗੱਲ ਕਰ ਰਹੀ ਹਾਂ ਜੋ ਫਿਰੋਜ਼ਪੁਰ ਤੋਂ ਨੇ, ਜੋ ਗੁਰੂ ਹਰਸਹਾਇ ਹਲਕਾ ਦੇ ਐਮਐਲਏ, ਜੋ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੀ ਹਾਂ ਮੈਂ, ਆਮ ਆਦਮੀ ਪਾਰਟੀ ਦੇ ਜੋ ਐਮਐਲਏ ਨੇ ਫੌਜਾ ਸਿੰਘ ਸਰਾਰੀ, ਜਿਨ੍ਹਾਂ ਨੂੰ ਲੋਕਾਂ ਦੇ ਵਿੱਚ ਕਾਫੀ ਹੁਣ ਉਹਨਾਂ ਨੂੰ ਉਸ ਨਜ਼ਰੀਏ ਨਾਲ ਨਹੀਂ ਵੇਖਿਆ ਜਾਂਦਾ ਜਿਸ ਨਜ਼ਰੀਏ ਨਾਲ ਉਹਨਾਂ ਨੂੰ ਭਾਰੀ ਵੋਟ ਪਈ ਸੀ। ਹੁਣ ਗੱਲ ਕਰਦੇ ਹਾਂ ਜੀ ਇਹ ਜੋ ਕਿਉਂ ਇਸ ਤਰ੍ਹਾਂ ਹੋ ਰਿਹਾ ਹੈ, ਕਿਉਂ ਲੋਕ ਉਹਨਾਂ ਦੇ ਖਿਲਾਫ ਹੁੰਦੇ ਨਜ਼ਰ ਆ ਰਹੇ ਨੇ। ਗੱਲ ਕਰਦੇ ਹਾਂ ਪਿਛਲੇ ਦਿਨੀਂ ਜੋ ਆਮ ਆਦਮੀ ਪਾਰਟੀ ਦਾ ਹੀ ਇੱਕ ਸਰਪੰਚ ਜਸ਼ਨ ਬਾਵਾ, ਜਿੰਨੇ ਜਿਹਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੋ ਆਪਣੀ ਜੋ ਜੀਵਨ ਲੀਲਾ ਖਤਮ ਕਰ ਲਈ ਗਈ, ਉਹਨੂੰ ਉਸ ਲਈ ਲੋਕ ਹੁਣ ਕਾਫੀ ਇਸ ਗੱਲ ਤੇ ਪਰੇਸ਼ਾਨ ਜਾਂ ਲੋਕਾਂ ਦੇ ਅੰਦਰ ਕਾਫੀ ਚਰਚਾ ਬਣੀ ਹੋਈ ਹੈ ਕਿ ਉਹਨਾਂ ਨੇ ਜੋ ਵਾਰ-ਵਾਰ ਖਬਰਾਂ ਨਿਕਲ ਕੇ ਵੀ ਸਾਹਮਣੇ ਆ ਰਹੀਆਂ ਨੇ ਤਾਂ ਸਿੱਧੀ ਉਂਗਲ ਫੌਜਾ ਸਿੰਘ ਸਰਾਰੀ ਵੱਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਲੋਕ ਇਹਨਾਂ ਚੀਜ਼ਾਂ ਤੋਂ ਕਾਫੀ ਜ਼ਿਆਦਾ ਹੁਣ ਪਰੇਸ਼ਾਨ ਨੇ। ਲੋਕ ਹੁਣ ਫੌਜਾ ਸਿੰਘ ਸਰਾਰੀ ਨੂੰ ਸ਼ਰੇਆਮ ਇਹ ਗੱਲ ਕਹਿ ਦਿੱਤੀ ਗਈ ਕਿ ਨੌ ਪਿੰਡਾਂ ਦੇ ਵਿੱਚ ਅਗਰ ਉਹਨਾਂ ਨੇ ਆਪਣਾ ਪੈਰ ਵੀ ਪਾਇਆ ਜਾਂ ਉਹਨਾਂ ਦੇ ਕਿਸੇ ਪੀਏ ਨੇ ਜਾਂ ਕਿਸੇ ਆਗੂ ਨੇ, ਤਾਂ ਉਹ ਆਪਦਾ ਆਪ ਹੀ ਭੁਗਤਾਨ ਭਰੇਗਾ, ਸਾਨੂੰ ਬਾਅਦ ਵਿੱਚ ਨਾ ਕਿਹਾ ਜਾਵੇ।
ਤਾਂ ਜੇ ਗੱਲ ਕਰ ਲਈਏ, ਅੱਜ ਲੱਖੋ ਕੇ ਬਹਿਰਾਮ ਵਿਖੇ ਵੀ ਲੋਕਾਂ ਨੇ ਉੱਥੇ ਕਿਸਾਨਾਂ ਵੱਲੋਂ, ਲੋਕਾਂ ਵੱਲੋਂ ਧਰਨਾ ਲਾਇਆ ਗਿਆ, ਜੋ ਨੌ ਪਿੰਡਾਂ ਦੀ ਪੰਚਾਇਤ ਵੱਲੋਂ ਉੱਥੇ ਧਰਨਾ ਲਾਉਣ ਦੀ ਗੱਲ ਕੀਤੀ ਗਈ, ਜਿੱਥੇ ਉਹਨਾਂ ਨੇ ਇਹ ਮੰਗ ਕੀਤੀ ਕਿ ਜਸ਼ਨ ਬਾਵਾ ਨੂੰ ਜੋ ਹੈ ਇਨਸਾਫ ਮਿਲਣਾ ਚਾਹੀਦਾ ਹੈ, ਉਹਦੇ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਜਸ਼ਨ ਬਾਵਾ ਦੀ ਮੌਤ ਦਾ ਕਾਰਨ ਉਹਨਾਂ ਨੇ ਸਿੱਧਾ ਹੀ ਐਮਐਲਏ ਜੋ ਫੌਜਾ ਸਿੰਘ ਸਰਾਰੀ ਨੇ ਉਹਨਾਂ ਨੂੰ ਦੱਸਿਆ ਹੈ। ਤਾਂ ਹੁਣ ਜੋ ਬਣਦੀ ਜਾਣਕਾਰੀ ਸਾਹਮਣੇ ਇਹ ਆ ਰਹੀ ਹੈ ਕਿ ਫੌਜਾ ਸਿੰਘ ਸਰਾਰੀ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਕਾਫੀ ਕਸੂਤੇ ਫਸ ਚੁੱਕੇ ਨੇ। ਤਾਂ ਇਹ ਜੋ ਵੀ ਗੱਲਾਂ ਨੇ, ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਘਾਟਾ ਪੈਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਬਹੁਤ ਦੁਖੀ ਸੀ, ਲੇਕਿਨ ਇਹਨਾਂ ਦਿਨਾਂ ਵਿੱਚ ਇਹਨਾਂ ਹਾਲਾਤਾਂ ਨੂੰ ਵੇਖਦੇ ਜੋ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਆਪਣੇ ਆਗੂ, ਆਪਣੇ ਵਲੰਟੀਅਰ ਉਹਨਾਂ ਦੇ ਹੱਥੋਂ ਦੁਖੀ ਨਜ਼ਰ ਆ ਰਹੇ ਨੇ। ਤਾਂ ਇਹਦਾ ਖਰਿਆਮਾ ਜੋ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਵਿੱਚ ਭਰਨਾ ਪਵੇਗਾ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ।